ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਤੇ। ਦੋਸਤੋ, ਅੱਜ ਪਹੁੰਚੇ ਹਾਂ ਵੀਰ ਮਨਜਿੰਦਰ ਕੋਲ। ਵੀਰ ਮਨਜਿੰਦਰ, ਪਿੰਡ ਹੈਗਾ ਗੱਟੀ, ਤਹਿਸੀਲ ਮਖੂ ਤੇ ਜ਼ਿਲ੍ਹਾ ਫਿਰੋਜ਼ਪੁਰ, ਤੇ ਬਠਿੰਡਾ ਹਾਈਵੇ ਤੋਂ ਹਰੀਕੇ ਪੱਤਨ ਤੋਂ ਲਹਿੰਦੇ ਪਾਸੇ ਨੂੰ ਸੜਕ ਮੁੜਦੀ ਆ ਦੋਸਤੋ ਗੱਟੀ ਨੂੰ। ਤੇ ਬਾਕੀ ਜੋ ਵੀ ਆ ਵੀਰ ਦਾ ਨੰਬਰ ਆਇਆ ਨਾ, ਤੇ ਜੇ ਕਿਸੇ ਨੂੰ ਮੰਨ ਲਾ ਵੀ ਨਹੀਂ ਪਤਾ ਲੱਗਦਾ ਤਾਂ ਕੰਟੈਕਟ ਕਰਕੇ ਤੇ ਗੱਲ ਕਰ ਲੈ। ਤੇ ਉਹ ਵੀਰ ਮਨਜਿੰਦਰ ਨਾਲ ਕਰਦੇ ਆ ਗੱਲ ਤੇ ਲੈਨੇ ਜਾਣਕਾਰੀ। ਤੇ ਤਿੰਨ ਮੱਝਾਂ ਵੀਰ ਕੋਲ, ਇੱਕ ਨੀਲੀ ਰਾਵੀ ਦੀ, ਤੇ ਉਹ ਜਿਹੜੀ ਨੀਲੀ ਰਾਵੀ ਦੀ ਮੱਝ ਆ ਦੋਸਤੋ ਉਹ ਆ ਹੱਥਲ, ਬਿਨਾਂ ਪਹਾੜੇ ਤੋਂ ਬਿਨਾਂ ਟੀਕੇ ਤੋਂ ਮਿਲਦੀ ਹੈ। ਤੇ ਦੂਜੀਆਂ ਦੋਵਾਂ ਦੇ ਥੱਲੇ ਫਲ ਹੈਗੇ ਆ। ਤੇ ਵੀਰ ਮਨਜਿੰਦਰ ਨਾਲ ਕਰਦੇ ਗੱਲ, ਪੁੱਛਦੇ ਜਾਣ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਹੈ ਜੀ?
ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਸ ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਤੇ ਅੱਜ ਬੜੇ ਦਿਨਾਂ ਬਾਅਦ ਵੀਡੀਓ ਲੇਟ ਆਈ ਆ।
ਹਾਂਜੀ ਹਾਂਜੀ, ਬਸ ਇਦਾਂ ਮਾਲ ਖੜਾ ਹੀ ਨਹੀਂ, ਮੈਂ ਵਿਕੀ ਗਿਆ ਨਾਲੋਂ ਨਾਲ, ਫਿਰ ਮੈਂ ਹੁਣ ਵੀਡੀਓ ਬਣਾਉਣੀ ਚਾਹੀਦੀ ਹੈ।
ਅੱਛਾ ਅੱਛਾ ਅੱਛਾ, ਚਲੋ ਵਧੀਆ ਜੀ। ਤੇ ਕਿੱਥੋਂ ਕਰੀਏ ਸ਼ੁਰੂਆਤ?
ਐਨ ਤੋਂ ਕਰ ਲੈਂਦੇ ਹਾਂਜੀ।
ਠੀਕ ਆ ਜੀ। ਤੇ ਦੱਸੋ ਵੀਰ ਜੀ ਇਹਦਾ ਤੇ।
ਇਹਦੇ ਥੱਲੇ ਦਸ ਕਿਲੋ ਦੁੱਧ ਆ ਜੀ, ਪਿਓਰ ਮੋਹਰਾ 'ਚ ਪੈਂਦੀ ਆ ਮੱਝ ਤੇ ਦਰਮਿਆਨੇ ਕੱਦ ਕਾਠ ਦੀ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਦਸ ਕਿਲੋ ਦੁੱਧ ਪੂਰਾ, ਚਵਾਈ ਇੱਕ ਨੰਬਰ ਆ ਜੀ।
ਅੱਛਾ, ਕੋਈ ਭੂਰ ਛੱਟਾ ਨਹੀਂ, ਕੋਈ ਕੁਝ ਨਹੀਂ ਗਾ?
ਤੇ ਨਾ ਜੀ ਨਾ, ਫੁੱਲ ਗਰੰਟੀ ਆਪਣੀ ਥਣਾਂ ਦੀ।
ਠੀਕ ਹੈ। ਤੇ ਦੋਸਤੋ ਵੇਖ ਸਕਦੇ ਹੋ ਤੁਸੀਂ, ਕਿਤੇ ਪੂਛ ਦੇ ਵਿੱਚ ਵੀ ਇੱਕ ਵਾਲ ਚਿੱਟਾ ਨਹੀਂ ਹੈ। ਤੇ ਫੇਸ ਕੁਆਲਿਟੀ ਵੇਖ ਲਓ, ਕਿਤੇ ਮੱਥੇ ਦੇ ਵਿੱਚ ਵੀ ਨਹੀਂ, ਪਿਓਰ ਮੋਹਰਾ 'ਚ। ਇਹਨਾਂ ਕੱਦ ਥੋੜਾ ਸਮੋਲ ਜਿਹਾ ਰਹਿ ਗਿਆ। ਤੇ ਬਾਕੀ ਮੱਝ ਨਹੀਂ ਕਿਸੇ ਕੋਲੋਂ ਕੁੱਸੀ। ਵੀਰ ਜੀ ਖੋਲਿਓ।
ਬਣਦੀ ਵੀ ਪੂਰੀ ਹੈ ਜੀ, ਸ਼ਾਮਾਂ ਨੂੰ ਐ ਪੂਰੇ ਪੱਟ ਨਾਲ ਚੜਾ ਦੇ।
ਤੇ ਦੋਸਤੋ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਸਵੇਰ ਦੇ ਡੰਗਰ ਚੋਏ ਹੋਏ ਆ, ਇਹ ਨਹੀਂ ਡੱਕ ਕੇ ਵੀਡੀਓ ਬਣਾਉਣ ਲੱਗੇ ਆ, ਚੋਏ ਹੋਏ ਆ। ਤੇ ਟਾਈਮ ਕੀ ਹੈ ਵੀਰ ਮਨਜਿੰਦਰ?
ਟਾਈਮ ਜੀ ਗਿਆਰਾਂ ਦਾ ਹੋ ਗਿਆ, ਸਾਢੇ ਗਿਆਰਾਂ ਦਾ,
ਗਿਆਰਾਂ ਦਾ ਟਾਈਮ ਵਿਖਾ ਦਿਓ ਜੀ, ਇਹਨੂੰ ਕਰ ਦਿਓ।
ਗਿਆਰਾਂ ਚਾਲੀ ਹੋ ਗਏ ਜੀ।
ਆਹ ਦੋਸਤੋ ਗਿਆਰਾਂ ਇਕਤਾਲੀ ਹੋ ਗਏ ਜੋ, ਵਿਖਾਤਾ ਜੀ ਥੱਲੇ। ਤੇ ਮੱਝ ਵਿਖਾ ਦਨੇ ਤੁਹਾਨੂੰ ਥੱਲਿਓਂ, ਗਿਆਰਾਂ ਚਾਲੀ ਤੇ ਕਿੰਨੀ ਬਣੀ ਆ ਤੇ ਸ਼ਾਮਾਂ ਤੱਕ ਕਿੰਨੀ ਬਣ ਜੂ। ਸਹਿ ਨਾ ਕਰਿਓ ਡੱਕ। ਦੋਸਤੋ ਡਰਦੀ ਆ ਥੋੜਾ ਜਿਹਾ ਕੈਮਰੇ ਤੋਂ। ਇਹ ਡੱਕਿਓ ਡੱਕਿਓ, ਮੱਝ ਵਿਖਾਉਣ ਵਾਲੀ ਦੋਸਤੋ ਤੁਹਾਨੂੰ ਥੱਲਿਓਂ। ਚੱਲ ਇੱਥੇ ਵਿਖਾ ਦਿੰਦੇ, ਡਰਦੀ ਆ ਇਹਦਾ। ਤੇ ਆਹ ਦੇਖੋ ਦੋਸਤੋ ਹਵਾਨੇ ਦੀ ਕੁਆਲਿਟੀ। ਤੇ ਗਿਆਰਾਂ ਵੱਜ ਕੇ ਇਕਤਾਲੀ ਮਿੰਟ ਹੋਏ ਆ ਤੇ ਸ਼ਾਮਾਂ ਨੂੰ ਤੁਸੀਂ ਲਾ ਲਓ ਵੀ ਗਾਂ ਵਾਂਗੂ ਪੰਡਾ ਪਾ ਲੈਂਦੀ ਨੀ।
ਹਾਂਜੀ ਹਾਂਜੀ, ਪੂਰੇ ਐ ਵਧੀਆ ਬਣਦੀ
ਤੇ ਪੂਰਾ ਹਵਾਨਾ ਚੌਰਸ ਬਣ ਜਾਂਦਾ। ਤੇ ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਕਾਫੀ ਵਿਰਲ, ਤੇ ਧਾਰ ਵੀਰਾਂ ਦਾ ਬਹੁਤ ਸੋਹਣੀ ਆ। ਤੇ ਬਾਕੀ ਵੀਰ ਦੂਜਾ ਪਸਮਾ ਪਸਮੂ ਇੱਕ ਨੰਬਰ, ਕਈ ਡੰਗਰ ਨਹੀਂ ਤਾਂ ਨਾ ਡੋਕਾ ਮੰਨ ਲਾ ਵੀ।
ਪੂਰਾ, ਓਕੇ ਓਕੇ ਓਕੇ। ਨਾ ਜੀ ਨਾ, ਵਧੀਆ ਐ ਵਧੀਆ ਪਸਮਾ ਇੱਕੋ ਜਿਹੀ।
ਅੱਛਾ, ਥਾਂ ਭਾਂਡੇ ਦੀ ਪੂਰੀ ਗਰੰਟੀ ਆ।
ਹਾਂਜੀ ਹਾਂਜੀ, ਗਰੰਟੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇਹਦਾ ਵੀਰ ਜੀ ਪਝੱਤਰ ਹਜ਼ਾਰ ਰੁਪਈਆ ਰੇਟ ਕਰਦੇ ਆ।
ਪਝੱਤਰ ਹਜ਼ਾਰ ਰੁਪਈਆ।
ਹਾਂਜੀ,
ਤੇ ਕਿੰਨਾ ਦੁੱਧ ਚਵਾਓਗੇ?
ਦੁੱਧ ਆਪਾਂ ਦਸ ਚਵਾ ਦਾਂਗੇ, ਨੌ ਮੰਨ ਲਏ, ਦਸ ਮੰਨ ਲਏ ਕੋਈ ਇੱਥੇ ਆ।
ਮੰਨ ਲਾ ਅਗਲਾ ਦੋ ਟਾਈਮ ਚਵਾਈ ਕਰੇ ਵੀ ਨੌ ਦੀ ਗਰੰਟੀ ਆ।
ਹਾਂਜੀ ਹਾਂਜੀ, ਗਰੰਟੀ ਹੈ।
ਠੀਕ। ਤੇ ਜੇ ਕੋਈ ਆਨਲਾਈਨ ਮੰਗਾਉਂਦਾ ਹੈ?
ਕੋਈ ਗੱਲ ਨਹੀਂ, ਆਪਾਂ ਗਰੰਟੀ ਦੇ ਭਾਵੇਂ ਅੱਠ ਮੰਨ ਲਏ, ਭਾਵੇਂ ਨੌ ਮੰਨ ਲਏ, ਆਪਾਂ ਨੌ ਦੇ ਕਰਕੇ ਦੇ ਦਾਂਗੇ।
ਅੱਛਾ, ਨੌ ਦੀ ਗਰੰਟੀ ਕਰਕੇ।
ਹਾਂਜੀ ਹਾਂਜੀ,
ਲਓ ਦੋਸਤੋ ਵੀ ਜਿਹੜਾ ਵੀਰ ਆਨਲਾਈਨ ਮੰਗਾਉਂਦਾ ਹੈ ਨੌ ਲੀਟਰ ਦੀ ਗਾਰੰਟੀ ਕਰਕੇ ਵੀਰ ਹੁਣੀ ਦੇਣਗੇ।
ਹਾਂਜੀ, ਬਾਕੀ ਇੱਕ ਗੱਲ ਆ ਵੀ ਇਹ ਵੀਰ ਨੂੰ ਆਉਣਾ ਪਊਗਾ ਇੱਕ ਨਾ, ਤੇ ਦੁੱਧ ਦੀ ਗਰੰਟੀ ਆਪਾਂ ਦੇ ਦਾਂਗੇ ਥਣਾਂ ਦੀ।
ਅੱਛਾ, ਅਭੀ ਇੱਕ ਰਾਂ ਚੈੱਕ ਕਰ ਲੈ।
ਚੈੱਕ ਕਰਕੇ ਇੱਥੋਂ ਤੋਰੇ, ਭਾਵੇਂ ਆਪਣੇ ਵੱਲੋਂ ਧਾਰ ਵੀ ਨਾ ਮਾਰੇ ਦੁੱਧ ਨੂੰ, ਪਰ ਆਪ ਆ ਕੇ ਲੈ ਜਾਣੀ ਪਊਗੀ, ਆਪਾਂ ਪਹੁੰਚਾਉਣੀ ਨਹੀਂ।
ਹਾਂ ਆ ਵੀ ਇੱਕ ਰਾਂ ਦੀ ਨਿਗਾਹ 'ਚ ਚੜਾ ਲੈ ਡੰਗਰ, ਵੀ ਚੋਣ ਦੀ ਭਾਵੇਂ ਨਾ ਚੋਵੇ, ਉਹ ਗਾਰੰਟੀ ਆਪਣੀ।
ਹਾਂਜੀ ਹਾਂਜੀ ਹਾਂਜੀ, ਗਰੰਟੀ ਹੋਊਗੀ ਆਪਣੀ।
ਠੀਕ ਹੈ।
ਹਾਂਜੀ
ਤੇ ਦੂਜੀ ਬਾਰੇ ਤਾਂ ਦੋਸਤੋ ਇਹ ਵੀ ਤਾਂ ਆਉਂਦੀ ਮੋਹਰਾ ਦੇ ਵਿੱਚ ਹੀ ਆ ਤੇ ਚੰਗਾ ਕੱਦ ਕਾਠ ਆ ਮੱਝ ਦਾ। ਵੀਰ ਲਾਗੇ ਖਲੋਤਾ, ਵੀਰ ਜੀ ਲਾਗੇ ਹੋਇਓ।
ਹਾਂਜੀ ਹਾਂਜੀ।
ਆਹ ਵੇਖ ਲਓ, ਵੀਰ ਦੇ ਮੋਢੇ ਤੱਕ ਆਉਂਦੀ ਤੇ ਚੰਗੀ ਸੋਹਣੀ ਮੱਝ ਆ। ਤੇ ਦੱਸੋ ਵੀਰ ਜੀ ਇਹਦਾ ਰਿਕਾਰਡ।
ਇਹਦੇ ਥੱਲੇ ਨੌ ਕਿਲੋ ਦੁੱਧ ਹੈਗਾ ਜੀ।
ਅੱਛਾ ਜੀ,
ਇਹਦੇ ਮਗਰ ਵੀ ਕੱਟਾ ਹੀ ਆ, ਦੋ ਕੁ ਮਹੀਨਿਆਂ ਦੀ ਸੂਈ ਆ।
ਅੱਛਾ। ਤੇ ਦੋਸਤੋ ਆ ਨਾ ਦੋਵੇਂ ਕੱਟੇ ਆ, ਤੇ ਉਰਲਾ ਕੱਟਾ ਕਿਹਦਾ ਜੀ?
ਹਾਂਜੀ, ਕੱਟਾ ਇਹ ਆਹ ਉਰਲਾ ਕੱਟਾ ਇਸੇ ਮੱਝ ਦਾ ਹੀ ਇਹਦਾ ਪਿਓਰ, ਉਹ ਵੀ ਪਿਓਰ ਮੋਹਰਾ ਦਾ ਹੀ।
ਉਰਲਾ ਕੱਟਾ ਮੋਹਰਾ ਦਾ ਤੇ ਕੱਟਾ ਵੀ ਪਿਓਰ ਮੋਹਰਾ ਦੇ ਵਿੱਚ ਤੁਹਾਨੂੰ ਦੋਸਤੋ ਵਿਖਾ ਦਿੰਨੇ ਆ।
ਕੱਟੇ ਦੋਵੇਂ ਮੋਹਰਾ ਦੇ। ਉਹ ਪਰਲਾ ਕੱਟਾ ਇਹਦਾ ਜੀ,
ਕਿਤੇ ਇੱਕ ਵਾਲ ਵੀ ਨਹੀਂ ਹੈ ਇਹਦੇ।
ਉਹ ਪਰਲਾ ਕੱਟਾ।
ਉਹ ਪਰਲਾ ਕੱਟਾ ਇਹਦਾ ਨਾ, ਠੀਕ ਹੈ।
ਹਾਂਜੀ, ਪਰਲਾ ਮੋਹਰਾ ਦਾ,
ਤੇ ਪਰਲਾ ਪਿਓਰ ਕੱਟਾ ਮੋਹਰਾ ਦਾ, ਇੱਕ ਵਾਲ ਨਹੀਂ ਉਹਦੇ ਕਿਤੇ। ਪੂਛ ਦੇ ਵਿੱਚ ਵੀ ਦੋਸਤੋ ਵੇਖ ਸਕਦੇ ਵੀ ਚਿੱਟਾ ਹੈਗਾ, ਤੇ ਇਹਦੇ ਥੋੜਾ ਜਿਹਾ ਪੂਛ ਦੇ ਵਿੱਚ ਚਿੱਟਾ। ਇਹ ਕੱਟਾ ਕਿਹਦਾ ਹੈ?
ਮੋਹਰਾ ਚ। ਇਹ ਪਰਲੀ ਵੱਡੀ ਮੱਝ ਦਾ ਹੀ ਹੈ ਵੱਡੀ ਮੱਝ,
ਜਿਹਦੇ ਪੂਛ ਦੇ ਵਿੱਚ ਚਿੱਟਾਪਨ ਆ ਥੋੜਾ ਜਿਹਾ, ਇਹ ਪਰਲੀ ਵੱਡੀ ਮੱਝ ਦਾ ਜੋ।
ਪਰ ਇਹ ਵੀ ਮੋਹਰਾ ਮੋਹਰਾ ਜੀ ਇਹ ਵੀ।
ਤੇ ਕੱਟੇ ਬਹੁਤ ਸੋਹਣੇ ਸਾਂਭਣ ਵਾਲੇ ਆ। ਅੱਛਾ ਵੀਰ ਜੀ, ਇਹਦਾ ਦੂਜਾ ਨੌ ਲੀਟਰ ਦੁੱਧ ਆ ਤੇ ਥਣ ਭਾਂਡਾ ਕੋਈ ਪੂਰ ਛੱਟਾ?
ਹਾਂਜੀ, ਨੌ ਲੀਟਰ ਇਹਦਾ ਵੀ ਗਰੰਟੀ ਫੁੱਲ ਜੀ ਆਪਾਂ। ਮੈਂ ਨਾ ਕੋਈ ਨਹੀਂ, ਕੋਈ ਲਾਮੇ ਵਾਲੀ ਗੱਲ ਨਹੀਂ ਹੈਗੀ।
ਖੋਲਿਓ ਵੀਰ ਜੀ। ਦੋਸਤੋ ਚੰਗੀ ਪਿੱਠ ਪੂੜੇ ਦੀ ਮੱਝ, ਚੰਗੀ ਚੌੜੀ ਆ ਤੇ ਵੱਡੇ ਕੱਦ ਕਾਠ ਦੀ ਮੱਝ ਆ, ਦੇਖ ਸਕਦੇ ਤੁਸੀਂ।
ਵੱਡੇ ਕੱਦ ਕਾਠ ਦੇ।
ਫੇਸ ਕੁਆਲਿਟੀ ਪਤਲੀ ਬੂਥੀ ਦੀ ਆ ਤੇ ਹਵਾਨੇ ਦੀ ਕੁਆਲਿਟੀ ਦੇਖ ਸਕਦੇ, ਕਿਉਂਕਿ ਦੋਸਤੋ ਤੁਹਾਨੂੰ ਦਿਖਾਇਆ ਵੀ ਟਾਈਮ ਅਜੇ ਗਿਆਰਾਂ ਵੱਜ ਕੇ ਇਕਤਾਲੀ ਮਿੰਟ ਹੋਏ ਆ ਤੇ ਤਾਂ ਕਰਕੇ ਦੱਖ ਨਹੀਂ ਦਿੰਦਾ। ਤੇ ਆਮ ਲੋਕੀ ਨਹੀਂ ਤੇ ਡੱਕ ਕੇ ਵੀਡੀਓ ਬਣਾਉਂਦੇ, ਤੇ ਵੀਰ ਨੇ ਚੋਏ ਡੰਗਰ। ਕਿੰਨੇ ਵਜੇ ਚੋਏ ਵੀਰ ਜੀ?
ਆਪਾਂ ਅੱਠ ਕੁ ਵਜੇ ਚੋਏ ਆ ਜੀ।
ਅੱਠ ਵਜੇ ਦੀ ਚਵਾਈ ਹੋਈ। ਤੇ ਵੇਖ ਸਕਦੇ ਹੋ ਚੰਗਾ ਕੱਦ ਕਾਠ ਆ ਤੇ ਚੰਗੀ ਫੇਸ ਕੁਆਲਿਟੀ ਆ। ਤੇ ਬਾਕੀ ਵੀਰ ਨੇ ਗਰੰਟੀ ਦਿੱਤੀ ਆ ਥਣ ਭਾਂਡੇ ਦੀ। ਵੀਰਾਂ ਦਾ ਵੀ ਇੱਕ ਰਾ ਜਿੰਨੇ ਵੀ ਲੈਣੀ ਆ ਇੱਥੇ ਆਣ ਕੇ ਆਪਦੇ ਅੱਖੀਂ ਵੇਖ ਲੇ, ਥਣ ਭਾਂਡੇ ਦੀ ਗਰੰਟੀ ਹੋਊਗੀ, ਭਾਵੇਂ ਧਾਰ ਮਾਰੇ ਜਾਂ ਨਾ ਮਾਰੇ। ਤੇ ਕੀ ਡਿਮਾਂਡ ਕਰਦੇ ਵੀਰ ਜੀ ਇਹਦੀ?
ਇਹਦਾ ਵੀ ਪਝੱਤਰ ਹੀ ਕਰਦੇ ਆ ਜੀ।
ਪਝੱਤਰ ਹੀ ਮਾਨਤਾਨ ਮੌਕੇ ਦਾ ਹੀ।
ਹਾਂਜੀ, ਮਾਨ ਤਾਨ ਮੌਕੇ ਤੇ ਆਪਾਂ ਸੱਤਰ ਦੀ ਛੱਡ ਦਾਂਗੇ,
ਚਲੋ ਵੀਰ ਜੀ ਪਝੱਤਰ ਮੰਗਿਆ ਤੇ ਸੱਤਰ ਦੀ ਵੀਰਾਂ ਦਾ ਛੱਡ ਦਾਂਗੇ,
ਛੋਟ ਛੱਪਾ ਕਰਾਂਗੇ ਸੱਤਰ ਚੋਂ ਵੀ ਆਪਾਂ।
ਸੱਤਰ ਚੋਂ ਹੀ।
ਹਾਂਜੀ,
ਲਓ ਦੋਸਤੋ ਮੇਲਾ ਹੀ ਲੱਗਾ ਇੱਕ ਹਿਸਾਬ ਦਾ ਲੁੱਟਣ ਵਾਲਾ, ਇਹ ਲੁੱਟ ਲਿਓ ਵੀਰ ਜੀ। ਤੇ ਆਹ ਨੀਲੀ ਦੀ ਵਿਖਾਓ ਵੀਰ ਜੀ।
ਲਓ ਜੀ, ਇਹ ਤਾਂ ਹੀਰਾ ਜੀ, ਹੀਰਾ ਨੀਲੀ ਦਾ।
ਆਹ ਦੋਸਤੋ ਚੈੱਕ ਕਰੋ ਨੀਲੀ ਰਾਵੀ ਦੀ ਮੱਝ, ਫੇਸ ਕੁਆਲਿਟੀ ਵੇਖ ਲਓ ਤੁਸੀਂ, ਪਤਲੀ ਬੂਥੀ ਵਾਲੀ ਆ ਤੇ ਥੋੜਾ ਡਰਦੀ ਆ ਕੈਮਰੇ ਤੋਂ, ਚਲ ਕੋਈ ਨਹੀਂ।
ਝੋਟੀ
ਤੇ ਤੋਰ ਕੇ ਤੁਹਾਨੂੰ ਵਿਖਾਉਣੇ, ਫੇਰ ਵੀਰ ਨਾਲ ਗੱਲ ਕਰਦੇ। ਤੋਰਿਓ ਵੀਰ ਜੀ। ਚਾਰੇ ਖੋਰੇ ਜਿਹੜੇ ਧੋਤੇ ਹੋਏ, ਹਵਾਨੇ ਤੇ ਨਿੱਕਾ ਜਿਹਾ ਡੱਬ ਤੁਹਾਨੂੰ ਦੀਦਾ ਦੋਸਤੋ।
ਪਿੱਛੇ ਸੂਟ ਹੋਈ।
ਤੇ ਪਿੱਛੇ ਸੂਹ ਤੇ ਵੀ ਨਿਸ਼ਾਨ ਹੈਗਾ ਨਾ, ਸੂਹ ਤੇ ਨਿਸ਼ਾਨ ਵੀ ਹੈਗਾ, ਯਾਨੀ ਕਿ ਪੰਜੇ ਨਿਸ਼ਾਨੀਆਂ ਪੂਰੀ ਕਰਦੀ।
ਹਾਂਜੀ ਹਾਂਜੀ,
ਥੋੜਾ ਸਾਈਨ ਦੋਸਤੋ ਡਰਦੇ ਆ ਡੰਗਰ ਕੈਮਰੇ ਥੋੜਾ ਜਿਹਾ, ਡੱਕ ਲਈ ਮੜਾ ਜਿਹਾ ਖਲੋਂਦੀ ਆ।
ਤੇ ਆਹ ਦੇਖ ਸਕਦੇ ਹੋ ਹਵਾਨੇ ਦੀ ਕੁਆਲਿਟੀ ਦੋਸਤੋ, ਤੇ ਥਣ ਦੀ ਕੁਆਲਿਟੀ ਤੁਹਾਨੂੰ ਐਪ ਨੇ ਦਿਖਾ ਦਿੰਦੇ। ਡੱਕੇ ਮੁੱਠੀ ਵਾਲਾ ਦੋਸਤੋ ਥਣ ਜੋ, ਤੇ ਬਹੁਤ ਸੋਹਣੀ ਵੀਰਾਂ ਦਾ ਬਣ ਜਾਂਦੀ ਆ। ਤੇ ਅਜੇ ਅੱਠ ਵਜੇ ਚੋਏ ਆ ਤੇ ਅਜੇ ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਹੋਏ, ਗਿਆਰਾਂ ਇਕਤਾਲੀ ਹੋਏ, ਹੁਣ ਗਿਆਰਾਂ ਪੰਜਾਹ ਮੰਨ ਲਓ। ਤੇ ਸ਼ਾਮਾਂ ਤੱਕ ਬਹੁਤ ਸੋਹਣੀ ਝੋਟੀ ਬਣ ਜੂ ਇਹਦੀ, ਚੰਗੀ ਲੰਥ ਤੇ ਚੰਗੇ ਪੇਟ ਪੂੜੇ ਤੇ ਪਤਲੇ ਚੰਮ ਦੀ ਝੋਟੀ ਜੋ। ਤੇ ਸੂਹ ਤੇ ਤੁਸੀਂ ਨਿਸ਼ਾਨ ਵੇਖ ਸਕਦੇ ਹੋ ਦੋਸਤੋ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ। ਤੇ ਚੱਡੇ ਤੇ ਨਿਸ਼ਾਨ ਵੀ ਹੈਗਾ ਉੱਪਰਲੇ ਬੰਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਵੇਖੀ ਮੜਾ, ਉਹ ਦੇਖ ਸਕਦੇ ਹੋ ਦੋਸਤੋ ਚੱਡੇ ਦੇ ਨਿਸ਼ਾਨ। ਤੇ ਪੰਜੇ ਕੁਆਲਟੀਆਂ ਪੂਰੀਆਂ ਕਰਦੀ ਆ। ਤੇ ਵੀਰ ਨਾਲ ਕਰਦੇ ਗੱਲ। ਆਏ ਵੀਰ ਜੀ, ਤੇ ਕਿੰਨਾ ਦੁੱਧ ਵੀਰ ਜੀ ਇਹਦਾ?
ਵੀਰ ਜੀ, ਆਪਾਂ ਚੋਗੇ ਦਾ ਆਪਾਂ ਅੱਠ ਨੌ ਕਿਲੋ ਲਿਆਂਦੀ ਸੀ, ਪਰ ਇਹਦੇ ਨਾਲ ਮਗਰ ਕੱਟੀ ਸੀ ਪਿਓਰ ਨੀਲੀ ਦੀ।
ਅੱਛਾ ਜੀ, ਅੱਛਾ ਜੀ,
ਉਹ ਕੱਟੀ ਲਾ ਲਈ, ਬੱਚਾ ਲਾਉਣ ਕਰਕੇ ਪਤਾ ਨਹੀਂ ਕਰ ਗਈ ਆ ਵੀ ਇਸ ਟਾਈਮ ਛੇ ਕਿਲੋ ਦੁੱਧ ਆ, ਮੌਕੇ ਦਾ ਆਪਾਂ ਦੱਸਣਾ, ਝੂਠ ਨਹੀਂ।
ਜਾਣੀ ਕਿ ਉਹ ਹੇਰਵਾ ਕਰ ਗਈ ਕੱਟੀ ਦਾ।
ਹਾਂਜੀ ਹਾਂਜੀ ਬਾਕੀ ਹਾਂਜੀ ਹਾਂਜੀ ਆ ਕੇ ਨਾ ਬਾਕੀ ਇਹ ਕਿਲੋ ਕੁ ਦੁੱਧ ਦਿੰਦੀ ਰਹੀ ਦੋ ਚਾਰ ਦਿਨ।
ਅੱਛਾ, ਕੱਟੀ ਨਹੀਂ ਉਹਨਾਂ ਦਿੱਤੀ। ਅੱਛਾ
ਵੀ ਟੀਕੇ ਦਾ ਅਸੀਂ ਟੀਕਾ ਲਾਇਆ ਕਰ, ਲਾਲਚ ਨਹੀਂ ਕੀਤਾ, ਤੇ ਬਾਕੀ ਹੁਣ ਛੇ ਕਿਲੋ ਦੁੱਧ ਤੇ ਆ ਗਈ, ਹੋ ਸਕਦਾ ਵੀ ਦੁੱਧ ਵੱਧ ਜੇ।
ਦੋਸਤੋ, ਪੱਠੇ ਵੀ ਗੜੀ ਪਏ ਆ ਤੇ ਮੇਰੇ ਹਿਸਾਬ ਨਾਲ ਇੰਨਾ ਜੀ ਜਾ ਕਰਕੇ ਪੱਠੇ ਵੀ ਨਹੀਂ ਖਾਂਦੀ।
ਹੂੰ ਜੀ, ਨਹੀਂ ਖਾਂਦੀ, ਹਾਂਜੀ।
ਤੇ ਚਲੋ ਡੰਗਰ ਦੋਸਤੋ ਤੁਹਾਨੂੰ ਪਤਾ ਵੀ ਜੇ ਕਿਤੇ ਦੂਜੇ ਥਾਂ ਜਾਵੇ ਤੇ ਕਰ ਜਾਂਦਾ, ਇਨਸਾਨ ਚਲੇ ਜਾਏ ਤੇ ਦੂਜੇ ਘਰ ਨੀਂਦ ਨਹੀਂ ਆਉਂਦੀ, ਤੇ ਪਸ਼ੂ ਨੂੰ ਵੀ ਇਦਾਂ ਹੀ ਆ।
ਬਸ।
ਤੇ ਕੀ ਡਿਮਾਂਡ ਕਰਦੇ ਵੀਰ ਜੀ ਇਹਦੀ?
ਇਹਦਾ ਵੀਰ ਜੀ ਅਠਾਹਠ ਹਜ਼ਾਰ ਰੁਪਈਆ ਰੇਟ ਆ।
ਤੇ ਅਠਾਹਠ ਹਜ਼ਾਰ ਰੁਪਈਆ ਮਾਨਤਾਨ
ਮਾਨਤਾ ਨੇ ਚੌਂਹਠ ਦੀ ਛੱਡਾਂਗੇ ਪੂਰੇ ਦੀ।
ਚੌਂਹਠ ਦੀ।
ਹਾਂਜੀ।
ਤੇ ਮਿਲਣ ਦਾ ਤੁਹਾਨੂੰ ਤਰੀਕਾ ਦੱਸੋ ਜੀ ਇਹਦਾ।
ਮਿਲਦਾ ਬਿਨਾਂ ਭਾੜੇ ਤੋਂ, ਬਿਨਾਂ ਝੂਠ ਤੋਂ, ਇਦਾਂ ਹੀ ਬਸ।
ਕੋਈ ਭਾੜਾ ਨਹੀਂ, ਕੋਈ ਜੂੜ ਨਹੀਂ।
ਹਾਂਜੀ, ਇਦਾਂ ਹੀ ਸ਼ਾਮਾਂ ਨੂੰ ਬਹਿ ਜਾਓ ਥੱਲੇ, ਉੱਦਾਂ ਹੀ ਪਸਮ ਆਉਂਦੀ ਆ।
ਅੱਛਾ, ਤੇ ਕੋਈ ਧਾਰ ਧੂਰ ਦਾ?
ਨਾ ਨਾ ਕੋਈ ਧਾਰ ਦੇ ਦੇ ਮੰਗਦੀ ਦੇ ਦੋ, ਨਹੀਂ ਤੇ ਕੋਈ ਲੋੜ ਹੀ ਨਹੀਂ, ਧਾਰ ਦੀ ਲੋੜ ਵੀ ਨਹੀਂ।
ਲਓ ਦੋਸਤੋ ਵੀ ਹੀਰਾ ਜੋ ਇੱਕ ਵੀ ਨਾ ਉਹਨੂੰ ਫਲ ਦੀ।
ਬਾਕੀ ਬਣੀ ਵੀ ਬਣੀ ਵੀ ਹੈਗੀ ਹੈ, ਬਣੀ ਵੀ ਹੈਗੀ ਆ।
ਅੱਛਾ, ਬਣੀ ਵੀ ਹੈਗੀ। ਕਿੰਨੇ ਚਿਰ ਦੀ?
ਵੱਧ ਤੋਂ ਵੱਧ ਮਹੀਨੇ ਡੇਢ ਦੀ ਹੋਊਗੀ।
ਚਲੋ ਉਹ ਤਾਂ ਆਪਾਂ ਗਰੰਟੀ ਨਹੀਂ ਦੇ ਸਕਦੇ, ਉਹ ਲਾਟਰੀ ਆ, ਜੇ ਇਹ ਤਾਂ ਨਿਕਲ ਆਈ ਤੇ ਚਲੋ ਠੀਕ ਹੈ ਜੀ।
ਉਹਦੀ ਗਰੰਟੀ ਗਰੰਟੀ ਨਹੀਂ ਦੇ ਸਕਦੇ, ਹਾਂਜੀ। ਬਸ ਬਸ ਲਾਟਰੀ ਹੈ, ਉੱਦਾਂ ਡੋਕਾ ਜਿਹਾ ਕਰਦੀ ਸੀਗੀ। ਹੋ ਸਕਦਾ ਵੀ ਬਣੀ ਆ ਕਿ ਖਲੋਤੀ ਹੋਵੇ ਜਾਂ ਨਾ ਖਲੋਤੀ ਹੋਵੇ, ਪਰ ਇੱਕ ਤਰ੍ਹਾਂ ਬਣੀ ਹੈਗੀ ਆ, ਪਰ ਗਰੰਟੀ ਕੋਈ ਨਹੀਂ ਆਪਣੀ।
ਆਹੋ ਵੀ ਅਗਲਿਆਂ ਨੂੰ ਦੱਸ ਦਈਏ ਵੀ ਬਣੀ ਆ ਤੇ ਅਗਲਾ ਉਸ ਹਿਸਾਬ ਨਾਲ ਮੁੜ ਕੇ ਸੇਵਾ ਪਾਣੀ ਕਰ ਲੈਂਦਾ।
ਹਾਂਜੀ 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 ਉਸ ਹਿਸਾਬ ਨਾਲ ਸੇਵਾ ਕਰ ਲੈਂਦਾ ਬਾਅਦ ਚ ਕੋਈ।
ਦੋਸਤੋ ਵੀ ਮੱਝ 'ਚ ਕੋਈ ਸ਼ੱਕ ਨਹੀਂ, ਅੱਖ ਵੀ ਵੇਖ ਸਕਦੇ ਹੋ ਤੁਸੀਂ, ਬਿੱਲੀ ਅੱਖ ਆ ਤੇ ਇਹੋ ਜਿਹੀ ਅੱਖ ਜ਼ਿਆਦੀ ਨਹੀਂ ਪਾਕਿਸਤਾਨੀ ਨੀਲੀ ਰਾਵੀ ਨਹੀਂ ਹੁੰਦੀ ਹੈ। ਤੇ ਬਹੁਤ ਸੋਹਣੀ ਮੱਝ ਹੈ, ਸਾਂਭਣ ਵਾਲੀ ਥੋੜ੍ਹੀ ਜਿਹੀ, ਜੀ ਨਹੀਂ ਲਾਇਆ ਵੀਰਾਂ ਦਾ। ਤੇ ਵੀਰ ਫਿਰ ਨੰਬਰ ਦੱਸਿਓ ਜੀ,
ਪਚਾਨਵੇਂ ਨੌ ਪੱਚੀ ਤੀਹ ਇੱਕ ਅਠਾਨਵੇਂ, ਪਚਾਨਵੇਂ ਨੌ ਪੱਚੀ ਤੀਹ ਇੱਕ ਅਠਾਨਵੇਂ।
ਫੇਰ ਦੱਸ ਦਿਓ ਜੀ। ਅੱਛਾ ਜੀ, ਤੇ ਦੂਜਾ ਮਾਰਾ WhatsApp ਵੀ ਇੱਥੇ ਚੱਲਦਾ ਦੋਸਤੋ, WhatsApp ਵੀ ਇੱਥੇ ਚੱਲਦਾ।
ਹਾਂਜੀ, WhatsApp ਵੀ ਇਸੇ 'ਤੇ ਹੀ ਹੈ।
ਠੀਕ ਹੈ ਜੀ। ਤੇ ਦੋਸਤੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਤੇ ਯਾਰ ਸ਼ੇਅਰ ਕਰ ਦਿਆ ਕਰੋ, ਵੀਰ ਭਰਾ ਜਿਹਨੂੰ ਲੋੜ ਹੁੰਦੀ ਹੈ ਡੰਗਰ ਮਾਲ ਦੀ, ਉਹਦੇ ਤੱਕ ਵੀਡੀਓ ਪਹੁੰਚ ਜੇ। ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।